ਬੀਬੀ, ਤੂੰ ਅੱਜ ਆ ਪੈ ਗਈ, ਠੀਕ ਤਾਂ ਹੈਗੀ ਐ?
ਉਹੀ ਪਾਈ ਪੁੱਤ ਮੈਂ ਤਾਂ।
ਅੱਛਾ, ਠੀਕ ਹੈ, ਤੇ ਕੁਝ ਦੁਖਦਾ ਸੁਖਦਾ ਦੱਸ ਦੀ।
ਨਾ, ਉਹੀ ਪਾਈ ਗਈ ਮੈਂ ਤਾਂ।
ਠੀਕ ਆ।
ਸੁੰਬਰ ਲੈ ਤੂੰ, ਅੱਜ ਕਵੇਲਾ ਕਰ ਲੈ ਸੁੰਬਰਨ ਨੇ।
ਹੋਰ ਹੋ ਗਿਆ ਅੱਜ, ਪਤਾ ਨਹੀਂ ਕਿਵੇਂ
ਕਿਵੇਂ ਆ ਭੈਣੇ?
ਹਾਂ, ਠੀਕ ਹੈ ਭੈਣੇ, ਆ ਜਾ ਬਾਜਾ।
ਹੋਰ ਕੀ ਬਣਾਈ ਜਾਂਦੀ ਸੀ?
ਕੁਛ ਨਹੀਂ, ਮੈਂ ਪਈ ਸੀਗੀ।
ਸਤਿ ਸ੍ਰੀ ਅਕਾਲ ਭਾਈ, ਤੂੰ ਅੱਜ ਵਾਲੇ ਦੁਪਹਿਰਾ ਜਿਹਾ ਕਰ ਲਿਆ।
ਹੋਰ ਅੱਜ ਹੋ ਹੀ ਗਿਆ, ਪਤਾ ਨਹੀਂ ਕਿਵੇਂ ਜੇ।
ਆਈ ਆ ਬਸ ਤੜਕੇ ਕੰਮ ਜਾ ਵੀ ਚਲ ਜਾਈ ਜਦੋਂ।
ਔਰ ਆਏ
ਹੋਰ ਉਹ ਦੂਜੀ ਨਹੀਂ ਵੀ ਵੱਡੀ ਕੀ ਗਈ ਹੋਈ ਐ?
ਪਤਾ ਨੀ ਇੱਥੇ ਬੋਲੀ ਜੇ ਜਾਂਦੀ, ਪਤਾ ਨੀ ਕਿਹੜੀ ਬੋਲੀ ਸੀਗੀ, ਉਹ ਨਾਲ ਗਈ ਹੋਣੀ ਹੈ ਕਿਸੇ ਪਾਸੇ।
ਅੱਛਾ, ਅੱਜ ਡੀਪੂ ਆਇਆ, ਕੱਪੜੇ ਕੁੱਪੜੇ ਲੈਣ ਗਈਆਂ ਹੋਣਗੀਆਂ।
ਬਸ ਫਿਰ ਉੱਥੇ ਵਗ ਗਈ ਹੋਣੀ, ਉਹ ਤਾਂ ਬੋਲਣ ਨਹੀਂ ਦਿੰਦੀ।
ਅੱਛਾ, ਭੈੜੀ ਆ ਹੈ।
ਹੂੰ, ਆਈ ਹੈ।
ਫੇਰ
ਉਹਦੀ ਪਤਾ ਲੱਗੂ ਇਹ ਲਿਫਾਫਾ ਚੱਕ ਲਈ।
ਚਲੋ, ਊਂ ਟਾਈਮ ਚੰਗਾ ਟੱਪਦਾ ਤੇਰਾ।
ਮੈਂ ਵਧੀਆ ਭੈਣੇ, ਟੱਪੀ ਜਾਂਦਾ।
ਚਲਾਉਣੀ ਆ ਕੋਈ ਛਟੀ ਕਿ ਬਸ ਰੋਟੀ ਕੋਈ ਖਾ ਛੱਡਦੀ ਐ?
ਬਸ ਇਹ ਨਰਮ ਹੈਗੀ, ਉਹ ਥੋੜੀ ਜਿਹੀ ਭੈੜੀ ਹੈ।
ਅੱਛਾ।
ਉਹ ਮੇਰਾ ਸਰੀਕਾ ਕਰਦੀ ਹੈ।
ਆਂਟੀ, ਪਾਣੀ ਪੀ ਲਾ।
ਪਾਣੀ ਤਾਂ ਚੱਲ ਮੈਂ ਪੀ ਕੇ ਆਈ ਸੀਗੀ, ਥੋੜਾ ਜਿਹਾ ਪੀ ਲੈਣੀ।
ਹੋਰ ਘਰੇ ਠੀਕ ਸੀ ਸਾਰੇ?
ਹਾਂ, ਵਧੀਆ ਠੀਕ ਠਾਕ ਹੈ। ਅੱਛਾ, ਇਹ ਤਾਂ ਤੇਰੇ ਵੱਲਾਂ ਦਾ ਕਰਦੀ ਆ ਮੋਹ।
ਇਹ ਤਾਂ ਕਰਦੀ ਹੈ ਸਰੀਕਾ, ਕੰਮ ਦਾ ਵੀ ਨਹੀਂ ਕਰਦੀ। ਉਹ ਕਰਦੀ ਹੈ।
ਹਾਂ, ਉਹੀ ਤਾਂ ਗੱਲ ਹੈ।
ਉਹ ਬੁੜ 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 ਕਰੀ ਜਾਂਦੀ ਹੈ, ਬਸ ਉਹ ਸੁਭਾਅ ਹੀ ਆ ਫੜ ਗਈ ਬਸ ਐਂ ਕਰ।
ਇਹ ਭੈਣੇ ਬਸ ਠੀਕ ਆ, ਨੂੰਹਾਂ ਨਾਲ ਤਾਂ ਹੀ ਕੱਟਣਾ। ਮੈਂ ਤਾਂ ਖੈਰ ਪੂਰੀ ਛਟੀ ਚਲਾਉਣੀ ਆ, ਮੈਂ ਡਰਦੀ ਡੁਰਦੀ ਹੈਗੀ।
ਉਹ ਫੇਰ ਹੁਣ ਮੈਂ ਫੇਰ ਹੁਣ ਆ ਕਹਿੰਦੀ ਜਵਾਕਾਂ 'ਚ ਫਰਕ ਪੈ ਜਾਂਦਾ।
ਫਰਕ ਕਾਹਦਾ ਪੈ ਜੂਗਾ ਐ ਹੁਣ ਆਪਾਂ ਡਰ ਕੇ ਰੋਟੀ ਖਾਣੀ ਆ ਇਹਨਾਂ ਤੋਂ?
ਜਵਾਕ ਨਰਮ ਹੈਗੇ ਸਾਡੇ, ਬੋਲਦੇ ਨਹੀਂ।
ਨਾ ਨਾ, ਐ ਕੋਈ ਡਰ ਕੇ ਰੋਟੀ ਥੋੜੀ ਖਾਣੀ ਐ।
ਤੇ ਬਸ ਇਹੀ ਉਹ ਹੈ।
ਬਾਹਲੇ ਤੋਂ ਬਾਹਲਾ ਭਾਂਡੇ ਚੱਕ ਕੇ ਅੱਡ ਮਾਰੇ ਵੀ ਚੱਲ ਆਪਦੀ ਚਲਾਵੇ ਜਿੰਨਾ ਚਿਰ ਚੱਲਦੀ ਐ।
ਨਹੀਂ, ਅੱਡ ਤਾਂ ਜਦੋਂ ਮਰਜ਼ੀ ਹੋ ਜਾ, ਇਕੱਠ ਵਰਗੀ ਰੀਸ ਨਹੀਂ। ਐ ਕਹਿੰਦੇ ਵੀ ਚੱਲ ਜਿਹੜੇ ਨਿੰਮੀ ਜਾਂਦੀ ਹੈ ਵਧੀਆ।
ਬੀਬੀ ਕੀ ਜਾਂਦੀ ਐ, ਤੂੰ ਤਾਂ ਊਂ ਹੀ ਬਹਿ ਗਈ ਚੁੱਪ ਕਰਕੇ।
ਚੁੱਪ ਕਰਕੇ ਫਿਰ ਮੈਥੋਂ ਬਾਹਲਾ ਉਹ ਨਹੀਂ ਹੁੰਦਾ ਗਾ।
ਵਧਗਾ ਹਿੱਸਾ ਲਿਆ ਕਰ ਸਾਰੇ ਕੰਮਾਂ ਧੰਦਿਆਂ 'ਚ। ਹੋਰ ਚੱਲ ਮੈਂ ਤਾਂ ਜਾਂਦੀ ਆ, ਦੁਪਹਿਰੇ ਜਿਹਾ ਹੋਇਆ ਪਿਆ ਹੁਣ ਤਾਂ।
ਐ ਬਹਿ ਜਾ।
ਜਾਂਦੀ ਜਾਂਦੀ ਮੈਂ ਕਿਹਾ ਚੱਲ ਭੈਣ ਕੋਲੇ ਹੋ ਜਾ ਮਾੜਾ ਜਿਹਾ।
ਤੇ ਚਾਹ ਪੀ ਜੀ।
ਨਾ ਨਾ, ਚਾਹ ਨੀ ਬਸ ਪੀਂਦੀ ਮੈਂ, ਚਾਹ ਦੀ ਤਾਂ ਲੋੜ ਨਹੀਂ ਹੈਗੀ। ਚੱਲ ਮੈਂ ਫੇਰ ਮਾਰੂ ਗੇੜਾ।
ਚੱਲ ਚੰਗਾ ਭੈਣੇ।
ਹੋਰ
ਕਿਵੇਂ ਆਂਟੀ?
ਠੀਕ ਆ, ਵਧੀਆ। ਤੂੰ ਕਿੱਧਰ ਜਾ ਆਈ?
ਮੈਂ ਡੀਪੂ ਚ ਸੂਟ ਲਿਆਈ ਆਂਗੀ।
ਅੱਛਾ, ਸੂਟ ਕਿੰਨੇ ਕੁ ਵਧੀਆ ਸੂਟ ਆਏ ਪਏ ਨੇ ਸੂਤੀ।
ਬਲਾ ਹੀ ਸੋਹਣੇ ਆਏ ਪਿਆ ਸੂਟ ਤਾਂ ਮਹਿੰਦਰ ਦੇ।
ਅੱਛਾ, ਕਿਵੇਂ ਅੱਜ ਕਿਵੇਂ ਸਿਰ ਢੱਕ ਲਿਆ ਕੁੜੇ?
ਕਿਉਂ, ਅੱਜ ਧੁੱਪ ਸੀਗੀ ਤਾਂ ਢੱਕ ਲਿਆ।
ਹਾਂ, ਜੇਠ ਦਾ ਮਹੀਨਾ ਯਾਦ ਕਰਾ ਆਂਦਾ ਗਾ ਸਿਰ ਸਿਰ ਢੱਕਣਾ। ਤੂੰ ਤਾਂ ਨਹੀਂ ਚੁੰਨੀ ਲੈਂਦੀਆਂ।
ਹੋਰ ਗਰਮੀ ਵਾਲੀ ਐ।
ਹੋਰ
ਹੋਰ ਉਹ ਚੁੰਨੀ ਲੈਤੀ ਨੀ ਜਾਂਦੀ ਗਰਮੀ ਚ ਇੰਨੀ ਚ। ਬੀਬੀ ਕੋਲ ਆਈ ਸੀ?
ਤੇ ਹਾਂ, ਮਾਂ ਮੈਂ ਤਾਂ ਤੇਰੀ ਬੀਬੀ ਕੋਲੇ ਆਈ ਸੀ, ਵਿਚਾਰੀ ਬੈਠੀ ਆ ਉਹ ਵੀ। ਹਾਂ,
ਅੱਛਾ, ਮੈਂ ਖੜੀ ਖੜੀ ਵਾਗੀ, ਮੈਂ ਕਿਹਾ ਚੱਲ ਲੈ ਆਉਣੀ ਸੂਟ।
ਚੱਲ ਭਾਈ ਵਧੀਆ।
ਲੈ। ਮੈਂ ਸੂਟ ਲੈਣ ਵਾਗੀ ਸੀਗੀ ਡੀਪੂ ਚ, ਸੂਟ ਲਿਆਈ ਹੈਗੀ।
ਕਿੱਦਾਂ ਟੱਪ ਗਈ ਤੂੰ?
ਤੇ ਮੈਂ ਖੜੀ ਖੜੀ ਵਗ ਗਈ, ਉਹ ਸਰਬੀ ਖੜੀ ਸੀਗੀ, ਮੈਂ ਉਹਦੇ ਨਾਲ ਤੁਰ ਗਈ।
ਇਹੋ ਜਿਹੇ ਨਹੀਂ ਨੇ।
ਸੂਟ ਤਾਂ ਲਿਆਈਆਂ ਸੋਹਣਾ ਗਾ, ਦੇਖ ਲੈ।
ਕਿਹਦੇ ਨਾਲ ਗਈ ਸੀ?
ਹੈ ਉਹ
ਆ
ਕਿਹਦੇ ਨਾਲ ਗਈ?
ਸਰਬੀ ਨੇ।
ਦੀਦੀ, ਪਾਣੀ ਪੀ ਲਾ।
ਬਸ ਮੈਂ ਤਾਂ ਪੀ ਆਈ ਸਰਬੀ ਕੇ ਪਾਣੀ।
ਆ ਕਿਹਦੇ ਨਾਲ ਗਈ ਸੀ?
ਐਵੇਂ ਚੰਗੀ ਮੈਂ ਤੇਰੇ ਪਾਣੀ ਨਾਲੋਂ।
ਚਾਹ ਬਣਾਵਾਂ?
ਨਾ ਨਾ, ਬਸ ਮੈਂ ਤਾਂ ਪੀਣੀ ਹੋਈ ਆਪੇ ਬਣਾ ਲੂੰ।
ਨਾ ਇਹ ਤਾਂ ਉਹ ਪਾਣੀ ਪੁੱਛਦੀ ਹੈ, ਨਾ ਇਹ ਤਿੰਗੜਦੀ ਹੈ।
ਸੋਹਣਾ ਗਾ ਸੂਟ। ਮੈਂ ਆਪੇ ਪੀ ਲੂੰਗੀ, ਅੱਗੇ ਕੀ ਮੈਨੂੰ ਰੋਜ਼ ਹੀ ਪੁੱਛਦੀ ਹੈਗੀ ਪਾਣੀ, ਮੈਂ ਆਪੇ ਪੀ ਲੂੰਗੀ।
ਹਾਂ, ਪੁੱਛਦੀ ਹੈ।
ਸੜੇ ਜਿਹੇ ਹੱਥਾਂ ਦਾ ਪਾਣੀ ਮੈਨੂੰ ਫੜਾ ਦੂਗੀ।
ਤੇ ਤੂੰ ਕੀ ਫੇਰ ਹੋਏਂਗੀ, ਸੜੇ ਹੱਥ ਹੈ ਉਹਦੇ ਤਾਂ।
ਹਾਂ, ਤੂੰ ਬਾਹਲੀ ਮੇਰ ਜੀ ਨਾ ਕਰਿਆ ਕਰ।
ਐਨਾ ਤੂੰ ਮਾਨ ਨਾ ਕਰਿਆ ਕਰ।
ਤੂੰ ਨਾ ਬਾਹਲੀ ਮੇਰ ਜੀ ਕਰਿਆ ਕਰ ਬੀਬੀ ਉਹਦੀ।
ਮੇਰ ਕਰਾਂ ਨਾ ਹੁਣ।
ਹਾਂ,
ਉਹਨੂੰ ਸੜੀ ਪਰਖਦੀ ਹੈ, ਲੈ ਦੱਸ।
ਤੂੰ ਸਾਰਾ ਦਿਨ ਉਸੇ ਦੀ ਮੇਰ ਕਰਦੀ ਰਹਿਣੀ ਹੈਗੀ ਫਿਰ।
ਤੇ ਮੇਰ ਕਰਨੀ, ਹੁਣ ਸਾਰਾ ਦਿਨ ਉਹ ਕੰਮ ਕਰਦੀ ਹੈ, ਤੂੰ ਉਂਗਲਾਂ ਤੇ ਨਚਾਉਣੀ।
ਹਾਂ, ਤੇ ਮੈਂ ਕੰਮ ਨਹੀਂ ਕਰਦੀ ਸਾਰਾ ਦਿਨ?
ਤੂੰ ਤਾਂ ਉਂਗਲਾਂ ਤੇ ਨਚਾਉਣੀ ਹੈ ਅਗਲੇ ਨੂੰ।
ਮੈਂ ਹੀ ਕੰਮ ਕਰਦੀ, ਮੈਂ ਕੰਮ ਕਰਦੀ ਆ ਸਾਰਾ ਦਿਨ।
ਉਂਗਲਾਂ ਤੇ ਨਚਾਉਣੀ ਹੈ।
ਚੱਲ ਕੋਈ ਨੀ ਬੀਬੀ, ਬੋਲਣ ਦਾ ਕੀ ਹੁੰਦਾ ਏ, ਫੇਰ ਕੀ ਆ।
ਮੈਂ
ਐਂ ਕਾਹੇ ਨਾ, ਇਹ ਗੱਲ ਨੀ ਪੁੱਤ ਕਿ ਸੜੇ ਹੱਥਾਂ ਦਾ ਪਾਣੀ ਦੇਊਗੀ ਲੈ।
ਕੋਈ ਗੱਲ ਨੀ, ਫੇਰ ਕੀ ਕਹਿਣਗੇ।
ਤੂੰ ਚੰਗੀ ਬਣਦੀ ਆ ਹੁਣ ਇਹਦੇ ਮੂਹਰੇ, ਤੂੰ ਵੀ ਚੰਗੀ ਬਣਦੀ ਆ।
ਦੇਖ ਲੈ,
ਕੋਈ ਨੀ, ਮੈਂ ਕਿਹੜਾ ਚੰਗੀ ਬੰਦੀ ਅਸੀਂ ਪਿੱਛੇ ਦਾ ਪੁੱਛ ਲਈ, ਆਂਟੀ ਮੇਰੀ ਆਂਦੇ ਹੁੰਦੇ ਆ ਜੇ ਮੈਂ ਕੋਈ ਚੁਗਲ ਕੀਤੀ ਆ ਤੇ ਤੇਰੀ ਗੱਲ ਹੈ।
ਚੱਲ ਚੱਲ ਚੰਗਾ, ਤੂੰ ਉਹਦਾ ਕੰਮ ਕਰ ਲੈ,
ਠੀਕ ਆ,
ਕੰਮ ਤਾਂ ਹੁਣ ਤੜਕੇ
ਧੋ ਲੈ ਕੱਪੜੇ ਕੁੱਪੜੇ।
ਮੈਂ ਕਰੀ ਬੈਠੀ ਆ।
ਦੀ ਕਰੀ ਜਾਂਦੀ ਹੈ ਵਿਚਾਰੀ।
ਫੇਰ ਕੀ ਹੋਇਆ? ਤੂੰ ਬਾਹਲੀ ਮੇਰ ਨਾ ਕਰਿਆ ਕਰ, ਜੇ ਤੈਨੂੰ ਆਉਂਦਾ ਔਖਾ ਔਖੀ ਹੁੰਨੀ ਆ ਤਾਂ ਤੂੰ ਕਰਾ ਦੇ। ਸਾਰਾ ਦਿਨ ਮੈਂ ਹੀ ਟੱਪੀ ਜਾਊਗੀ, ਮੈਂ ਤਾਂ ਪੈਣੀ ਹੈਗੀ।
ਤੇ ਹੁਣ ਹੁਣ ਪਾਈ ਜਾ, ਹੁਣ ਏਸੀ ਲਾ ਕੇ ਪਾਈ ਦੀ ਹੱਥ ਨੂੰ।
ਹਾਂ ਹਾਂ
ਹਾਂ, ਕੱਪੜੇ ਸਾਂਭ ਤੇ
ਹਾਂ, ਮੈਂ ਮਸ਼ੀਨ ਤੇ ਧਰ ਤੇ ਕੱਪੜੇ ਸਿਉਂ ਵੀ, ਮੈਂ ਘੰਟਾ ਕੁ ਆਰਾਮ ਕਰਦੀ ਆ, ਪਾਣੀ ਪੀ ਲਾਂ ਪਹਿਲਾਂ।
ਕੀ ਪਾਈ?
ਹਾਂ, ਸਾਰਾ ਦਿਨ ਉਸੇ ਦੀ ਕਰੀ ਜਾਊ। ਹਾਏ ਮੈਂ ਮਰ ਜਾ, ਭਾਂਡੇ ਉਵੇਂ ਪਏ ਆ ਰਸੋਈ 'ਚ ਤੇ
ਭਾਂਡੇ ਉਹ ਤੜਕੇ ਦਾ ਝਾੜੂ ਚੱਕੀ ਬੈਠੀ ਹੈ।
ਤੜਕੇ ਝਾੜੂ ਸਮੇਂ ਤਾਂ ਹੋਰ ਕੁਝ ਹੋਇਆ ਹੀ ਨਹੀਂ ਹੈਗਾ, ਭਾਂਡੇ ਮਾਂਜ ਦਿੰਦੀ।
ਤੇ ਤੂੰ ਹਜੇ ਉਹ ਡੀਪ ਚਾ ਕੇ ਲੀਡਰੀ ਚਲਾਉਣ ਲੱਗ ਗਈ।
ਤੇ ਮੈਂ ਰੋਟੀ ਬਣਾ ਕੇ ਗਈ ਸੀਗੀ, ਮੈਂ ਆਪਦਾ ਕੰਮ ਕਰਕੇ ਗਈ ਸੀ ਆਪਦੇ ਹਿੱਸੇ ਦਾ, ਤੇ ਉਹ ਤਾਂ ਹਜੇ ਝਾੜੂ ਹੀ ਵੱਜਿਆਗਾ, ਝਾੜੂ ਕਿਹੜਾ ਫਿਰ ਉਸ ਮਾਰ ਕੇ ਮਾਰਤਾ।
ਹਾਂ, ਝਾੜੂ ਵੱਜਿਆ ਗਾ। ਹੁਣ ਇੱਥੇ ਲੰਮੀਆਂ ਤਣ ਕੇ ਪਈ ਗਈ।
ਮੈਂ ਤਾਂ ਪੈਣੀ ਹੈਗੀ, ਸਾਰੇ ਭਾਂਡੇ ਪੈਣੇ, ਉਹਨੂੰ ਕਹਿ ਦੇ ਪ੍ਰਧਾਨ ਨੂੰ।
ਹਾਂ, ਕਿਹੜਾ ਕੋਈ ਡਰ ਹੈਗਾ?
ਹਾਂ ਹਾਂ, ਚੰਗਾ, ਤੇਰੀ ਲਾਡਲੀ ਆ, ਉਹਨੂੰ ਮੇਮ ਨੂੰ ਕਹਿ ਦੇ ਮਾਂਜ ਲੂ ਵੀ ਭਾਂਡੇ, ਮੈਂ ਤਾਂ ਘੰਟਾ ਪੈਣੀ ਹੈਗੀ।
ਡਰ ਤਾਂ ਹੈ ਨਹੀਂਗਾ ਬੰਦਿਆਂ ਦਾ। ਰੋਤਰਾ ਤਾਂ ਇੰਨੀ ਲੱਗੀ ਆ ਬੋਲਣ ਨੂੰ।
ਤੂੰ ਸਾਰਾ ਦਿਨ ਉਸੇ ਦੀ ਮੇਰ ਕਰੀ ਦੇ ਤੇ ਮੇਰੀ ਕਰੀ ਆ।
ਤੇ ਕਰਾਉਣਾ ਵੀ ਉਹ ਸਾਰਾ ਦਿਨ ਖੱਪੀ ਜਾਂਦੀ ਹੈ, ਤੂੰ ਕੀ ਕਰੇ?
ਚੱਲ ਫਿਰ ਮੈਂ ਸਾਰਾ ਕੰਮ ਕਰਕੇ ਗਈ ਸੀ ਬੀਬੀ, ਰੋਟੀ ਮੈਂ ਪਕਾ ਕੇ ਗਈ ਸੀਗੀ ਤੇ ਸਬਜ਼ੀ ਮੈਂ ਬਣਾ ਗਈ ਸੀ, ਤੇ ਰੋਟੀ ਖਾ ਕੇ ਖਵਾ ਕੇ ਫੇਰ ਗਈ ਆ ਮੈਂ। ਚੱਲ ਮੈਂ ਤਾਂ ਪੈਣੀ ਆ, ਮੈਨੂੰ ਨਾ ਘੰਟਾ ਬੁਲਾਇਓ ਹੁਣ, ਫਿਰ ਮੈਂ ਸੂਟ ਸਿਉਂਗੀ।
ਹਾਏ, ਪੂਰਾ ਪਰੀ ਹੈ।
ਮੈਂ ਤਾਂ ਭਾਂਡੇ ਸਾਫ਼ ਕਰਕੇ ਆਈ ਸੀ, ਹੁਣ ਕੱਪੜੇ ਧੋਂਦੀ ਆ।
ਕਰੇ ਕਰੇ।
ਹਾਂ, ਕਰ ਰਹੀ ਸੀ।
ਤੇ ਭਾਂਡਾ ਪਿੱਛੇ ਦਾ ਕਿੰਨਾ ਟੱਪ ਕੇ ਗਈ ਹੈ।
ਟੱਪ ਕੇ ਗਈ ਤਾਂ ਹੁਣ ਫਿਰ ਹੌਲੀ ਹੌਲੀ ਹੁੰਦੇ ਨੇ, ਮੈਂ ਕੱਲੀ ਜਣੀ ਆ।
ਤੇ ਹੋਰ ਉਹ ਕੋਈ ਬੰਦੇ ਘਰ ਤੇ ਕੋਈ ਕੰਮ ਲੈ ਘਰ ਕਰਕੇ ਦੇ।
ਕੋਈ ਨੀ, ਦਮ ਦੁਮ ਨੂੰ ਹੁਣ ਕੱਪੜੇ ਪਾ ਕੇ ਫਿਰ ਝੱਟ ਪੈ ਜੂੰਗੀ ਮੰਮੀ, ਫਿਰ ਉਹਨਾਂ ਦੇ ਧੁੱਪ ਜਾਣਗੇ।
ਹੁਣ ਕੱਪੜੇ ਲਾਉਣ ਦੀ।
ਤੇ ਹੋਰ ਲਾਣੀ ਪੈਣੀ ਏ।
ਮਹਾਰਾਣੀ ਦੇ ਪਾਏ ਹੋਏ ਚਾਰ ਪੰਜ ਸੂਟ। ਮੈਂ ਉਹ ਸੀ ਲੈਣਾ ਆ ਵੇਖ, ਤਿੰਨ ਤਿੰਨ ਸੂਟ ਤਾਂ ਉਹਦੀ ਹੈ।
ਹੋਰ ਫਿਰ ਧੋਣੀ ਪੈਣੀ ਆ, ਕੀ ਕਰੀਏ।
ਮੈਂ ਤੈਨੂੰ ਮਾੜਾ ਸਮਝਦੀ ਹੈ।
ਲੈ, ਹੁਣ ਮਸ਼ੀਨ ਚਲਾ ਲਈ ਪ੍ਰਧਾਨ ਨੇ। ਮੈਂ ਧਵਾਉਣੀ ਆ ਇਹਨੇ ਤੋਂ ਕੱਪੜੇ ਤਾਂ। ਨਾ ਮਸ਼ੀਨ ਚਲਾਈ ਜਾਨੀ ਆ, ਇਹ ਮਸ਼ੀਨ ਤੂੰ ਪੇਕੇ ਤੋਂ ਲੈ ਕੇ ਆਈ ਹੈਂਗੀ?
ਤੇ ਫੇਰ ਕੀ ਆ, ਕੱਪੜੇ ਤਾਂ ਧੋਣੇ ਆ।
ਤੇ ਫਿਰ ਹੱਥਾਂ ਨਾਲ ਧੋ ਲੈ ਕੱਪੜੇ। ਹਾਂ, ਦਿੰਨੀ ਆ ਤੈਨੂੰ ਮੈਂ ਫਿਰ ਧੋਣ ਨੂੰ।
ਲੈ, ਪੰਨੀ ਤਾਂ ਆਪ ਜਾਂਦੀ ਆ, ਤੇਰੀ ਮਸ਼ੀਨ ਆ, ਮੈਨੂੰ ਤਾਂ ਕੋਈ ਨਹੀਂ।
ਫਿਰ ਤੈਨੂੰ ਆਏ ਆ ਤਾਂ ਹੱਥੀਂ ਧੋ ਲੈ, ਹੱਥਾਂ ਨਾਲ ਥੱਕਦੀ ਨਹੀਂ ਹੈਗੀ।
ਤੇ ਲੈ ਭਾਂਡੇ ਮਾਂਜ ਕੇ ਤਾਂ ਹੁਣ ਹਟੀ ਆ।
ਜੇ ਖਰਾਬ ਹੋ ਗਈ ਫਿਰ ਮੁੜ ਕੇ ਲੋਟ ਮੈਂ ਕਰਾਉਣੀ ਹੈਗੀ, ਮੈਨੂੰ ਕਰਾਉਣੀ ਪਊ।
ਨਾ ਹੁਣ ਕੀ ਹੋ ਗਿਆ? ਹੁਣ ਤਾਂ ਤੂੰ ਸਿਰ ਚੱਕਿਆਗਾ, ਘਰ ਸਾਰਾ ਸਿਰ ਤੇ ਚੱਕ ਲਿਆ।
ਤੇ ਮਸ਼ੀਨ ਤੋਂ ਆਏ ਨੇ ਕੱਪੜੇ ਪਾ ਦਿੰਦੀ ਆ ਮਸ਼ੀਨ 'ਚ, ਤੇ ਮੈਨੂੰ ਨਹੀਂ ਆਉਂਦਾ ਹੈਗਾ ਧੋਣੇ ਤੇ।
ਤੇ ਫੇਰ ਹੀ ਲਾਹੇ ਤਿੰਨ ਤਿੰਨ ਸੂਟ।
ਫਿਰ ਕੀ ਹੁੰਦਾਗਾ, ਫਿਰ ਧੋ ਲੂੰਗੀ ਮਸ਼ੀਨ 'ਚ, ਹੱਥੀਂ ਧੋ ਦੂਗੀ ਫਿਰ ਦੋ ਸੂਟ ਮੇਰੇ, ਜਦੋਂ ਸਾਰਿਆਂ ਦੇ ਧੋਂਦੀ ਆ।
ਕਿਉਂ ਇਹ ਘਸਦੀ ਐ?
ਸਾਰਿਆਂ ਦੇ ਧੋਂਦੀ ਆ, ਮੇਰੇ ਦੋ ਸੂਟਾਂ ਨਾਲ ਘਸਦੀ ਆ।
ਨਾ ਇਹ ਘਸਦੀ ਐ ਮਸ਼ੀਨ।
ਚੱਲ ਕੋਈ ਨਹੀਂ, ਮੈਂ ਤਾਂ ਕੱਢ ਲੈਣੀ, ਆਪੇ ਧੋ ਲਾਂਗੀ ਹੱਥਾਂ ਤੇ।
ਹਾਂ, ਹੱਥੀਂ ਧੋ ਲਾ ਦੇ ਕੱਪੜੇ।
ਹਾਂ, ਚੀਜ਼ਾਂ ਦਾ ਮਾਣ ਕਰਦੀ ਐ ਵੀ ਮੇਰੇ ਪੇਕਿਆਂ ਨੇ ਦਿੱਤਾ ਹੈਗਾ।
ਹਾਂ, ਮੈਂ ਤਾਂ ਹੱਥ ਹੀ ਧੋ ਲੈਣੀ ਆ, ਕੋਈ ਨੀ।
ਹਾਂ, ਮੈਂ ਦਿੱਤੀ ਆ ਫਿਰ ਇਹ ਚ ਕੀ ਚੱਕ ਤਾਂ ਵਾਂਗੂ ਟੱਡ ਲਾਉਂਦੇ ਸੀ ਵੀ ਹਾਂ ਆਹ ਚੀਜ਼ ਲੈਣੀ, ਆਹ ਚੀਜ਼ ਲੈਣੀ ਹੈਗੀ।
ਫਲਾਨੀ ਚੀਜ਼ ਆਖੂ ਮੇਰੇ ਪੇਕਿਆਂ ਨੇ ਦਿੱਤੀ ਐ, ਲੈ। ਹਾਂ, ਲੈਣੀ ਹੈ ਲੈਣੀ ਹੈ, ਫਿਰ ਹੁਣ ਦਿੰਦੇ ਹੀ ਆਏ ਨਾ।
ਚੱਲ ਕੋਈ ਨੀ, ਉੱਥੇ ਕੰਮ ਕਰ ਲੈ, ਮੈਂ ਆਪੇ ਧੋ ਲਾਂਗੀ।
ਹਾਂ, ਦਿੰਦੀ ਆਏ ਨੇਗੇ, ਉਹ ਤਾਂ ਮੂੰਹ ਟੱਡ ਲਾਉਂਦੇ ਸੀਗੇ।
ਉਹ ਸਾਰਾ ਸਾਰਾ ਦਿਨ ਇਹਨੂੰ ਤੂੰ ਹੀ ਆਏ ਰੱਖਦੀ ਹੈਗੀ ਬਸ।
ਮੈਂ ਵੀ ਲੈ ਆਉਂਗੀ ਕੋਈ ਨੀ ਆਪਦੇ ਪੇਕੇ ਤੋਂ।
ਕੋਈ ਘਸਦੀ ਨਹੀਂ ਹੈਗੀ ਜੇ ਇਹ ਹੱਥੀਂ ਧੋ ਲੂ ਵੀ।
ਤੇ ਤੂੰ ਕੀ ਕਰਦੀ ਹੈ? ਤੂੰ ਤਾਂ
ਤੇ ਮੈਂ ਆਪਦੀ ਵਾਰੀ ਤੇ ਮੈਂ ਕਰ ਲੈਣੀ ਆ, ਜਦੋਂ ਮੇਰਾ ਮੈਂ ਵਾਰੀ ਹੁੰਦੀ ਹੈਗੀ।
ਤੂੰ ਅੱਟ ਡੱਬ ਬੰਦ ਭਰ ਕੇ ਤੂੰ।
ਮੈਂ ਧੋ ਲੂੰਗੀ, ਮੈਂ ਮਸ਼ੀਨ 'ਚ ਧੋਊਂਗੀ, ਮੈਂ ਕਿ ਹੱਥੀਂ ਧੋਊਂਗੀ।
ਹਾਂ, ਐ ਲੀਡਰੀ ਚਲਾਉਂਦੀ ਐ, ਲੈ ਦੇਖ ਲੈ।
ਤੇ ਮੇਰੀ ਮਸ਼ੀਨ 'ਚ ਕੱਪੜੇ ਨਾ ਪਾਈ, ਮੈਂ ਤੈਨੂੰ ਉਹ ਕਹਿਤਾ।
ਮੈਂ ਪਾਣੀ ਨਹੀਂ, ਠੀਕ ਹੈ, ਚੱਲ ਜਾ ਦੀਦੀ ਆਦਾ ਕੰਮ ਕਰ
ਹਾਂ ਹਾਂ,
ਹਾਂ,
ਲੈ, ਮੈਂ ਆਪੇ ਧੋ।
ਠੀਕ ਆ। ਹਾਏ ਓ ਰੱਬਾ, ਇਹਨਾਂ ਨੇ ਤਾਂ ਲਹੂ ਪੀ ਰੱਖਿਆ।
ਬਾਹਰ ਸਿਰ ਚੜ੍ਹਦੀ ਤੇਰੇ।
ਹੋਰ ਤੂੰ ਹੀ ਚੜਾਈ ਏ।
ਮੈਂ ਤੇ ਕੋਈ ਚੜਾਈ ਨੀ, ਤੂੰ ਉਸ ਨੂੰ ਡੰਗ ਰੱਖ ਦੇ।
ਹਾਂ, ਕਹਿ ਕਰਨਾ ਇਹਨੂੰ, ਤੂੰ ਕਹਿੰਦੀ ਤਾਂ ਹੈ ਨਹੀਂ।
ਹਾਂ, ਇਹ ਧੋਈ ਨਾ ਬੜਾ ਕਰਦਾ ਸਿੱਧਾ ਕਰਦਾ।
ਮੈਂ ਧੋਂਦੀ ਨਹੀਂ, ਕਿਸੇ ਦੇ ਵੀ ਨਹੀਂ ਧੋਂਦੇ, ਮੈਂ ਤਾਂ ਤੁਹਾਡੇ ਵੀ ਨਹੀਂ ਧੋਂਦੀ।
ਹਾਂ, ਆਏ ਹਾਏ।
ਦੇਖੀ ਬੀਬੀ ਕਿਵੇਂ ਕਰਦੀ ਆ ਨਾ, ਮੇਰੇ ਤਾਂ ਨਾ ਮਸ਼ੀਨ ਨਹੀਂ ਹੈਗੀ। ਐ ਤੇ ਕਰਦੀ ਹੁੰਦੀ ਐ।
ਕੋਈ ਨੀ ਪੁੱਤ, ਇਹ ਚੀਜ਼ਾਂ ਦਾ ਮਾਣ ਕਰਦੀ ਐ, ਇਹ ਪੇਕਿਆਂ ਦਾ ਮਾਣ ਕਰਦੀ ਐ।
ਹੈਂ? ਕਰਦੀ ਐ ਤਾਂ ਫਿਰ ਐ ਥੋੜਾ ਕਰੀ ਹੁੰਦਾ, ਮੇਰੇ ਨਾਲ ਐ ਕਰਦੀ ਹੁੰਦੀ ਐ, ਜੇ ਫਿਰ ਮੈਂ ਰੁੱਖੀ ਹੋਣ ਲੱਗ ਪਈ ਫੇਰ।
ਫਿਰ ਉਹੀ ਗੱਲ, ਫਿਰ ਜੇ ਜਿਹੀ ਮੱਤ ਐ ਇਹਦੀ, ਉਹਨਾਂ ਕੁ ਵਰਤ ਲੈਂਦੀ ਐ।
ਮੱਤ ਤੂੰ ਦਿੱਤੀ ਕਰ, ਤੂੰ ਕਿੱਥੇ ਰਹਿਨੀ ਏ?
ਤੇ ਮੈਂ ਹੁਣ ਜੁੰਡਾ ਜੁੰਡੀ ਤੇ ਤੇਰੇ ਪਿੱਛੇ ਹੋਈ ਜਾਂਦੀ ਆ।
ਕੀ ਹੋ ਰਿਹਾ ਹੈ ਨੀ ਭੈਣੇ, ਲਾ ਰੌਲਾ ਜਿਹਾ ਪਈ ਜਾਂਦਾ ਸੀ।
ਨੀ ਭੈਣੇ ਪੁੱਛਣਾ, ਉਹ ਵੱਡੀ ਲੜ ਲੁੜ ਕੇ ਇਹਦੇ ਨਾਲ ਮਸ਼ੀਨ ਤੇ ਲੀੜਾ ਧੋਂਦੀ ਸੀ ਤੇ
ਤੂੰ ਆ ਗਈ ਪੁੱਤ?
ਅੱਛਾ
ਮਸ਼ੀਨ ਤੇ ਹੱਥ ਨੀ ਲੱਗਣ ਦਿੱਤਾ।
ਅੱਛਾ, ਵੱਡੀ ਨੇ।
ਹੋਰ ਕਹੀ ਮੇਰੇ ਪੇਕਿਆਂ ਦੀ ਐ, ਮੇਰੇ ਪੇਕੇ ਲਿਆਏ।
ਨੀ ਭੈਣੇ, ਉਹ ਤਾਂ ਤੁਹਾਡੀ ਬਾਹਲੀ ਹੁਸ਼ਿਆਰ ਹੈ।
ਮਾਣ ਕਰਦੀ ਆਪਣੇ ਪੇਕਿਆਂ ਦਾ ਬਾਹਲਾ।
ਆਹ ਵਿਚਾਰੀ ਜਵਾਕੜੀ ਹੁਣ ਆਈ ਹੈ ਮੇਰੇ ਮੂਹਰੇ ਮੂਹਰੇ ਪੜ ਕੇ ਹੈ।
ਇਹ ਹੁਣ ਟਿਊਸ਼ਨ ਤੋਂ ਆਈ ਹੈ ਵਿਚਾਰੀ ਆ, ਹੁਣ ਰੋਈ ਜਾਂਦੀ ਹੈ, ਕਹਿੰਦੀ ਮੈਂ ਜਿਵੇਂ ਮੇਰੇ ਪੇਕੇ ਉਹ ਆ ਤਾਂ ਕਹਿੰਦੀ ਮੈਂ ਉਹ ਕਰ।
ਅੱਛਾ, ਆਪਦੇ ਹੁਣ ਜਵਾਕ ਤਾਂ ਉਹਨੇ ਬਠਿੰਡੇ ਲਾ ਰੱਖੇ ਨੇ ਹੈ।
ਫਿਰ ਹੁਣ ਇਹ ਸਰਕਾਰੀ ਚ ਲਾਤੀ ਵਿਚਾਰੀ।
ਇਹ ਵਿਚਾਰੀ ਇੱਥੇ ਲਾ ਰੱਖੀ ਹੈ।
ਹੋਰ ਕੀ ਕਰਗੀ?
ਆ ਜਾ ਪੁੱਤ ਉਰੇ ਆ ਜਾ, ਲੈ ਮੁੰਡੇ ਨਾਲ ਖੇਡ ਲੈ ਜਵਾਕ ਨਾਲ। ਅੱਛਾ, ਹੁਣ ਇਹ ਵਿਚਾਰੀ ਪੜ੍ਹ ਕੇ ਆਈ ਐ।
ਤੇ ਹੋਰ ਉਹ ਲੜ ਲੁੜ ਕੇ ਤੇ ਉਹ ਪੈ ਗਈ ਜਾ ਕੇ ਐਸੀ ਐਸੀ ਹੋਈ।
ਉਹ ਫਿਰ ਉਹ ਤਾਂ ਬਹਾਨੇ ਭਾਲਦੀ ਐ।
ਹਾਂ।
ਇਹਨੂੰ ਫਿਰ ਉਹਨੂੰ ਆਇਆ ਨਾ ਵੀ ਇਹਦੇ ਪੇਕੇ ਗਰੀਬ ਐ, ਕੁਛ ਦਿੱਤਾ ਨੀ।
ਵੀ ਪੇਕੇ ਗਰੀਬ ਐ।
ਕੰਮ ਵੀ ਦੇਖਿਆ ਕਰੇ ਵੀ ਇਹ ਕਿੰਨਾ ਕਰਦੀ ਐ।
ਤੇ ਉਹ ਨੀ ਯਾਦ।
ਹਾਂ, ਵੀ ਤੈਨੂੰ ਮੈਂ ਸਾਰਾ ਦਿਨ ਮੰਜੇ ਤੇ ਪੂਜਦੀ ਐ। ਜੇ ਚੱਲ ਗਰੀਬ ਘਰ ਦੀ ਐ ਫਿਰ ਕਿੱਡੀ ਕੁ ਗੱਲ ਐ।
ਹਾਂ, ਤੂੰ ਆਪਦੇ ਲੀੜੇ ਧੋਣੇ ਆਵਦੇ ਪੇਕਿਆਂ ਤੋਂ ਮੰਗਾ ਲਾ, ਐ ਕਰ ਲਾ, ਮਿਹਣੇ ਮਾਰੀ ਜਾਂਦੇ ਸਾਰਾ ਦਿਨ ਇਹਨੂੰ।
ਅੱਛਾ, ਤੇ ਫਿਰ ਤੂੰ ਛੰਡਿਆ ਕਰ, ਤੂੰ ਕਾਹਦੇ ਵਾਸਤੇ ਐ?
ਤੇ ਹੋਰ। ਨਹੀਂ, ਮੈਂ ਤਾਂ ਉਹੀ ਗੱਲ ਵਿੱਚ ਮੈਂ ਉਹ ਹੋ ਗਈ।
ਤੂੰ ਮਾੜਾ ਮੋਟਾ ਲੜ ਕਰਿਆ ਕਰ, ਇਹਦੇ ਵਿਚਾਰੀ ਦੀ ਵੇਰ ਕਰਾਇਆ ਕਰ ਤੂੰ।
ਹਾਂ, ਬਥੇਰਾ ਮਗਰ ਪੈਣੀ ਆ ਤੇ ਮੈਂ ਤਾਂ ਇਹ ਵਿਚਾਰੀ ਮੇਰੇ ਨਾਲ ਉਹ ਕਰਦੀ ਐ।
ਮੈਨੂੰ ਅੱਧੇ ਵੀ ਟੱਕਰੀ ਸੀਗੀ, ਮੈਂ ਕੱਲ ਆਈਆਂ ਜਦੋਂ, ਉਦੋਂ ਜਾਂਦੇ ਆਉਂਦੀ ਸੀ ਸੂਟ ਜਾਂ ਲਈ।
ਹਾਂ, ਲਿਆ ਕੇ ਸੂਟ ਤੇ ਉਹ ਰੱਖਤਾ ਮਸ਼ੀਨ ਕੋਲ, ਮੈਂ ਸਿਉਂਗੀ ਕਹਿੰਦੀ ਲੈ ਹੁਣ ਮਸ਼ੀਨ ਤੇ ਬਈ ਉੱਠ ਕੇ ਦੱਸ।
ਅੱਛਾ, ਕੱਲ ਵੀ ਮੈਨੂੰ ਟੱਕਰੀ ਸੀ, ਅੱਜ ਤਾਂ ਮੈਨੂੰ ਘਰ ਟੱਕਰੀ ਨਹੀਂ, ਕੱਜ ਲਿਆਈ ਸੂਟ ਹੈ।
ਹਾਂ, ਇੱਕ ਅੱਜ ਲੈ।
ਲੈ ਕੁੜੇ, ਰੋਜ਼ ਦੇ ਕੰਮ ਹੋ ਗਿਆ ਉਹਦਾ ਤਾਂ ਫਿਰ।
ਰੋਜ਼ ਦਾ ਕੰਮ ਆ ਬਸ, ਉਹ ਆ ਜਾਂਦੇ ਆ ਗਵਾਂਢਣਾ ਲੈ ਜਾਂਦੇ ਆ, ਉਂਗਲ ਲਾ ਕੇ ਤੇ ਲੈ ਆਉਂਦੀ, ਕਿਹੜਾ ਪੁੱਛਣਾ ਕਿਸੇ ਨੇ।
ਨਾ ਭਾਈ, ਤੂੰ ਇਹਦੀ ਨਾ ਮੇਰ ਕਰਾਇਆ ਕਰ, ਨਿਆ ਵਿਚਾਰੀ ਜਵਾਕੜੀ ਨਾ ਹੋਈ ਗੱਲ, ਜੇ ਗਰੀਬ ਘਰ ਦੀ ਐ ਫਿਰ ਕਿੱਡੀ ਕੁ ਗੱਲ ਐ।
ਹਾਂ, ਤੇ ਹੋਰ ਇਹਨੂੰ ਆਖੂਗੀ ਤੂੰ ਆਪਦੇ ਪੇਕਿਆਂ ਤੋਂ ਮੰਗਾ ਲੈ, ਆਪਦੇ ਪੇਕਿਆਂ ਤੋਂ ਆਉਂ ਕਰ ਲੈ, ਐਂ ਕਰੀ ਜਾਊਗੀ ਉਹਨੂੰ।
ਤੇ ਪੇਕਿਆਂ ਤੋਂ ਮੰਗਾ ਲਿਆ ਕਹਿੰਦਾ ਕੰਮ ਨਹੀਂ ਕਰਦੀ ਇਹ ਸਾਰਾ ਦਿਨ। ਤੇ ਤੂੰ ਫਿਰ ਜਦੋਂ ਲੀੜੇ ਨੀ ਧੋਣ ਦਿੰਦੀ ਸੀ, ਤੂੰ ਕਹਿਣਾ ਸੀ ਵੀ ਇਹ ਤਾਂ ਧੋਊਗੀ।
ਮੈਂ ਤਾਂ ਆਖਿਆ ਸੀ, ਮੈਂ ਕਹਿੰਦਾ ਭਈ ਮਸ਼ੀਨ ਤੇ ਧੋਊਗੀ, ਮੈਂ ਕਿਹਾ ਤੂੰ ਆਪਦੇ ਆਪ, ਮੈਂ ਕਹਿੰਦੀ ਆਪਦੇ ਆਪੇ ਧੋ ਲੈ।
ਹਾਂ, ਫਿਰ ਤੂੰ ਐਂ ਕਰਿਆ ਕਰ ਕੁੜੇ, ਫਿਰ ਧੋਇਆ ਹੀ ਨਾ ਕਰ ਉਹਦੇ ਲੀੜੇ।
ਨਾ, ਮੈਂ ਤਾਂ ਤੋਂਦੀ ਨਹੀਂ ਹੁਣ।
ਹਾਂ, ਉਹਨੂੰ ਕਹਿ ਤੂੰ ਆਪਦੇ ਧੋ ਲਿਆ ਕਰ, ਮੈਂ ਆਪਦੇ ਧੋ ਲਿਆ ਕਰੂੰ।
ਮੈਂ ਐਂ ਕਰਦੀ ਐ ਇਹਨਾਂ ਨਾਲ ਤਾਂ।
ਹੋਰ
ਜੇ ਮਸ਼ੀਨ 'ਚ ਨਹੀਂ ਧੋਣ ਦਿੰਦੀ, ਕਹਿੰਦੇ ਆਪੋ ਆਪਦੇ ਧੋਇਆ ਕਰੋ। ਜਿੱਦੇ ਕਹਿੰਦੇ ਮੇਰੇ ਪਿਓ ਨੇ ਮਸ਼ੀਨ ਦੇ ਦਿੱਤੀ, ਉਹਦੇ ਮੈਂ ਵੀ ਮਸ਼ੀਨ 'ਚ ਧੋਣ ਲੱਗ ਜੂ।
ਹੁਣ ਇਹ ਵਿਚਾਰੀ ਘੰਟਾ ਤਾਂ ਇਹ ਤੜਕੇ ਰੋਈ, ਪਤਾ ਨੀ ਕੀ ਗੱਲ ਪਿੱਛੇ ਲੜ ਪਈ, ਪਤਾ ਨੀ ਉਦੋਂ ਵੀ ਪੇਕਿਆਂ ਦਾ ਮਿਹਣਾ ਮਾਰਿਆ।
ਅੱਛਾ,
ਫਿਰ ਹੁਣ ਆਏ ਵਿਚਾਰੀ ਸਾਰਾ ਦਿਨ ਕਿੱਥੇ ਜਰੀ ਜਾਊਗੀ ਹਨਾ।
ਫੇਰ ਆਹ ਦੇਖ ਲੈ ਵਿਚਾਰੀ, ਇਹ ਕੁੜੀ ਕਰਕੇ ਲਾ ਰੱਖੀ ਐ ਇੱਥੇ, ਇਹਨੂੰ ਵੀ ਬਠਿੰਡਾ ਦੀਂਦਾ, ਇਹਨੂੰ ਬਠਿੰਡੇ ਲਾ ਦਿਓ।
ਹਾਂ, ਇਹ ਵਿਚਾਰੀ ਸਰਕਾਰੀ ਚਲਾ ਕੇ ਹੁਣ ਆਈ ਹੈ
ਅੱਛਾ, ਨਾ ਭੈਣੇ ਤੁਹਾਡੇ ਘਰ
ਉਹ ਫਿਰ ਫੌਜੀ ਦੇ ਘਰ ਵਾਲੀ ਏ ਤਾਂ ਹੁਕਮ ਚਲਾਉਂਦੀ ਏ, ਮੈਂ ਤੇ ਫਿਰ ਕਿੱਥੇ ਦਿਹਾੜੀਦਾਰ ਵਾਲੇ ਨਾਲ।
ਤੜਕੇ।
ਤੇ ਫਿਰ ਫੌਜੀ ਦੇ ਘਰ ਆਈ ਹੈ ਤੇ ਫਿਰ ਕਿੱਡੀ ਕੁ ਗੱਲ ਹੈਗੀ।
ਉਹ ਫਿਰ ਪੈਸੇ ਨਹੀਂ ਦਿੰਦੇ, ਉਹ ਤਾਂ ਅਸੀਂ ਇਕੱਠੇ ਰਹਿੰਦੇ ਆ।
ਬਸ।
ਤੇ ਫਿਰ ਉਹ ਕੁੜੀ ਨੂੰ ਤਾਂ ਲਾ ਹੀ ਸਕਦੇ ਆ ਪੜ੍ਹਾਈ ਤੇ।
ਇਹ ਤਾਂ ਜਵਾਕੜੀ ਇੱਥੇ ਹੀ ਪੜ੍ਹ ਲੈ ਚੁੱਪ ਕਰਕੇ।
ਹੋਰ ਫਿਰ ਕੀ ਕਰੂਗੀ ਵਿਚਾਰੀ। ਚੱਲ ਕੋਈ ਨੀ ਭੈਣੇ, ਇਹੋ ਜਿਹਾ ਕੁਝ ਚੱਲਦਾ। ਮੈਂ ਤਾਂ ਰੋਣ ਜਿਹਾ। ਹੋਰ ਕੀ ਹੈ, ਤੂੰ ਮਾੜਾ ਮੋਟਾ ਮੁੰਡੇ ਨੂੰ ਕਿਹਾ ਕਰ ਫੌਜੀ ਨੂੰ।
ਨਹੀਂ, ਫੌਜੀ ਨੀ ਭੈਣੇ, ਉਹ ਪਰਦੇਸਾਂ 'ਚ ਬੈਠਾ ਜਵਾਕ, ਨਾ ਤਾਂ ਹੁਣ ਇਹ ਗੱਲ ਕਰਦੇ ਨਾ ਆਪ ਗੱਲ ਕਰਦੇ ਆ।
ਤੁਸੀਂ ਕਰੋ ਗੱਲ ਵੀ ਸਾਨੂੰ ਤਾਂ ਇਹ ਤਪਾਈ ਰੱਖਦੀ ਐ।
ਦੱਸ ਹੁਣ ਉਹ ਪਰਦੇਸਾਂ 'ਚ ਬੈਠੇ ਤੇ ਖਬਰਾਂ ਕੀ ਬੀਤਣਗੀਆਂ ਵਿਚਾਰੇ ਦੇ।
ਤਾਂ ਵੀ ਸਾਨੂੰ ਤਾਂ ਭਾਈ ਆਹ ਜਵਾਕੜੀ ਨੂੰ ਇਹਨੂੰ ਤੰਗ ਕਰਦੀ ਐ ਰੋਜ਼।
ਦੱਸ ਹੁਣ ਇਹ ਵਿਚਾਰਾ ਸਾਰਾ ਦਿਨ ਖੇਤੀ 'ਚ ਰੁਲੀ ਜਾਂਦਾ
ਚਲ ਆ ਪੁੱਤ,
ਹਾਂ, ਫਿਰ
ਹੈ।
ਰੋਟੀ ਦੇਵਾਂ।
ਇਹ ਵੀ ਕੰਮ ਤਾਂ ਕਰਦੀ ਐ।
ਕੰਮ ਤਾਂ ਹੁਣ ਇਹ ਸਾਰਾ ਹੁਣ ਇਹਨਾਂ ਦੇ ਕਰਕੇ ਮੂੰਹ 'ਚ ਪਾਉਂਦਾ ਸੱਪਾਂ ਦੇ ਸਿਰ ਰਾਤੜ ਦਾ ਰਾਤ ਨੂੰ।
ਫੇਰ ਇਹ ਬਾਹਲੀ ਚਾਂਬਲ ਗਈ ਭੈਣੇ ਤੁਹਾਡੀ ਤਾਂ।
ਹੁਣ ਹਾਈ ਨੀ ਬੋਲਦੇ ਵਿਚਾਰਾ, ਕਾਹਨੂੰ ਫੌਜੀ ਦਾ ਫਿਰ ਦਿਲ ਦੁਖੀ ਹੁੰਦਾ ਹੈ, ਕਾਹਨੂੰ ਜਵਾਕ ਨੂੰ ਉਹ ਕਰਨਾ ਹੈ, ਜਿਹੜੇ ਕੱਟੀ ਦੇ ਭੈਣੇ।
ਚੱਲ ਭੈਣੇ, ਊਂ ਤਾਂ ਤੇਰੇ ਘਰ ਦਾ ਮਸਲਾ ਗਾ, ਪਰ ਤੂੰ ਮਾੜਾ ਜਿਹਾ ਨਾ ਉਹ ਕਰ ਵਿਚਾਰੀ ਦੀ, ਇਹਦੀ ਤਾਂ ਉਹੀ ਗੱਲ ਜੀਣਾ ਹਰਾਮ ਕਰ ਰੱਖਿਆ ਉਹਨੇ।
ਦੱਸ ਕਰ ਤਾਂ ਰੱਖਿਆ ਜਵਾਕੜੀ ਤੇ ਫਿਰ ਹੁਣ ਕੋਈ ਛੁੱਟੀ ਆਊਗਾ,
ਫੌਜੀਆਂ ਨੂੰ ਕੀ ਤੋੜਾਂਗਾ ਤੂੰ, ਦੋ ਮਾਰੋ ਡਾਂਗਾ, ਇਹਦੇ ਕਹਿੰਦੇ ਹੋਰ ਲਿਆਵਾਂਗੇ ਅਸੀਂ ਤਾਂ।
ਛੁੱਟੀ ਨੂੰ ਆ ਜਾਂਦੇ ਫਿਰ ਦੇਖਾਂ ਕਰਾਂਗੇ ਗੱਲ ਕੋਈ।
ਹਾਂ, ਆਹੋ, ਹੁਣ ਤਾਂ ਚਾਰ ਚਾਰ ਜਵਾਕਾਂ ਵਾਲੀਆਂ ਜਾਈ ਜਾਂਦੀਆਂ ਨੇ, ਉਹ ਤਪਾ ਰੱਖਿਆ ਸਾਨੂੰ ਤਾਂ ਇਹਨੇ।
ਹਾਂ, ਫਿਰ ਕਰਾਂਗੇ ਹੱਲ ਕੋਈ ਇਹਦਾ, ਫਿਰ ਇਹਨੂੰ ਤਲਾਕ ਦੀ ਕਰਵਾਵਾਂਗੇ ਕੰਮ।
ਹਾਂ, ਫਿਰ ਸੂਲੀ ਚੱਕ ਰੱਖਿਆ ਜਦੋਂ ਲੈ ਉਹ ਜਵਾਕੜੀ ਨੂੰ ਨੀ ਰੋਟੀ ਖਾਣ ਦਿੰਦੀ।
ਹੋਰ ਨਹੀਂ, ਉਹਨੂੰ ਆ ਜਾਂਦੇ।
ਮੈਂ ਤਾਂ ਰੌਲਾ ਜਿਹਾ ਸੁਣਿਆ, ਮੈਂ ਤਾਂ ਮੇਰੇ ਪੋਤੇ ਨੂੰ ਖੜਾਉਣ ਜਾਂਦੀ ਸੀ ਇੱਧਰ ਚੱਲ ਵੀ ਕੇ ਘਰਾਂ ਬੰਨੀ।
ਤੇ ਅੱਛਾ,
ਮੈਂ ਕਿਹਾ ਚੱਲ ਜਾਂਦੀ ਜਾਂਦੀ ਭੈਣ ਕੋਲੇ ਹੁੰਦੀ ਆ, ਕਾਹਦਾ ਰੌਲਾ ਪੈ ਰਿਹਾ?
ਪਈ ਜਾਂਦਾ ਭੈਣੇ, ਰੋਜ਼ ਹੀ ਪਈ ਜਾਂਦਾ ਸਾਡੇ।
ਹੋਰ ਨਹੀਂ ਆਏ ਆ ਨਹੀਂ, ਮੈਂ ਤਾਂ ਮੈਥੋਂ ਤਾਂ ਵੀ ਗੁੱਸੇ 'ਚ ਨਿਕਲ ਜਾਂਦਾ ਵੀ ਇਹਨੂੰ ਪਰੇ ਕੱਢੋ। ਚੱਲ ਜਵਾਕ ਆ ਤੇਰੇ ਪੋਤੇ ਦੋ ਸਿਉਣੇ ਵਰਗੇ, ਤੇ ਇਹਨੂੰ ਤੁਸੀਂ ਪਾਸੇ ਕਰ ਦਿਓ।
ਤੇ ਹੋਰ ਐਂ ਕਰਾਂਗੇ ਭੈਣੇ, ਫਿਰ ਹੁਣ ਪਾਸੇ ਹੀ ਕਰਾਂਗੇ ਇਹਨੂੰ।
ਹਾਂ, ਇਹਨੂੰ ਕਹੇ ਵੀ ਅੱਡ ਹੋ, ਜਦੋਂ ਆਪਦੀਆਂ ਪਕਾ ਕੇ ਖਾਊ ਲੱਗੂ ਪਤਾ ਫੇਰ ਇਹਨੂੰ।
ਆਏ ਹੁਣ ਰੋਜ਼ ਸਹੇੜਨੀਆਂ ਕਿਹੜਾ ਸੌਖੀਆਂ, ਬਥੇਰੀਆਂ ਔਖੀਆਂ।
ਸੌਖੀਆਂ ਨੇ, ਬਾਕੀ ਨਾਲੇ ਜਦੋਂ ਪਕਾ ਕੇ ਖਾਊ ਨਾਲੇ ਕੰਮ ਕਰਨਾ ਪਿਆ ਇਹਨੂੰ ਫੇਰ ਪਤਾ ਲੱਗੂ।
ਐਂ ਕਰਾਂਗੇ, ਇਹਨੂੰ ਪਾਸੇ ਕਰਾਂਗੇ ਇਹਨੂੰ।
ਮੁੰਡੇ ਨੂੰ ਜਦੋਂ ਹੁਣ ਆਇਆ ਛੁੱਟੀ ਸਿੱਧਾ ਕਹਿੰਦੀ, ਕਹਿੰਦੇ ਭਈ ਇਹਨੂੰ ਅੱਡ ਕਰ ਦੇ।
ਹਾਂ, ਇਹ ਇਕੱਲੀ ਰੋਟੀ ਰੋਟੀ ਕਰ ਦਾਂਗੇ ਅੱਡ, ਦੂਜਾ ਨੂੰ ਇਕੱਠ ਰੱਖ ਦਾਂਗੇ।
ਹਾਂ ਕਰਦੇ, ਹਾਂ ਬਾਹੀ ਤਾਂ ਚੱਲ ਕਰੀ ਜਾਂਦੇ ਆ ਦੂਜਾ, ਫਿਰ ਆਦਾ ਪਾਸੇ ਕਰ ਇਹਨੂੰ, ਕਹਿੰਦੇ ਭਈ ਅੱਡ ਪਕਾਇਆ ਕਰੇ, ਆਪਦੇ ਲੀੜੇ ਧੋ, ਆਪਦੇ ਪੋਚੇ ਲਾਊ ਸਾਰਾ ਦਿਨ, ਫਿਰ ਪਤਾ ਤਾਂ ਲੱਗੂ ਕੰਮ ਦਾ।
ਹਾਂ, ਐਂ ਕਰਾਂਗੇ ਫਿਰ, ਫੇਰ ਹੀ ਪਤਾ ਲੱਗੂ ਇਹਨੂੰ।
ਹਾਂ ਤੇ ਹੋਰ ਹੁਣ ਆਈ ਕਰੇ ਭੈਣੇ।
ਐਂ ਕਰਾਂਗੇ। ਹੋਰ ਭੈਣੇ ਕੀ ਕਰੀਏ ਫਿਰ ਹੁਣ, ਉਹੀ ਗੱਲ।
ਐਂ ਨਜ਼ਾਰਾ ਆਉਂਦਾ, ਮਾੜੀ ਮਾੜੀ ਅੱਗ ਜੀ ਤਾਂ ਲੱਗ ਗਈ ਡਿੱਗਣ, ਇਹਦਾ ਤਾਂ ਮੈਂ ਪਾੜੂ ਘਰ। ਜਦੋਂ ਬੋਲਿਆ ਕਰੇ ਸਾਡਾ ਇੱਕ ਫੌਜੀ, ਇੱਕ ਸਾਡਾ ਬਾਹੀ ਕਰੇ, ਨੀ ਕੀ ਨਖਰਾ ਸੀ ਇਹਦਾ। ਮਾੜਾ ਮਾੜਾ ਤਾਂ ਹੋ ਗਿਆ ਢੇਲਾ, ਲੱਗ ਗਈ ਮਾੜੀ ਮਾੜੀ ਅੱਗ ਡਿੱਗਣ ਤਾਂ ਚੱਲ ਹੋਰ ਸਿੱਟਿਆ ਕਰੂੰ ਥੋੜੀ ਥੋੜੀ, ਤਾਂ ਨਜ਼ਾਰਾ ਹੀ ਆ ਗਿਆ ਅੱਜ ਮੈਨੂੰ ਤਾਂ।
ਚਾਚੀ, ਉੱਠ ਖੜ, ਹੁਣ ਤਾਂ 4 ਵੱਜ ਕੇ, ਤੈਨੂੰ ਦਾਦੀ ਸੱਦੀ ਜਾਂਦੀ ਹੈ।
ਹਾਂ, ਚੱਲ ਚਾਚੀ ਨੂੰ ਕਹਿ 4 ਵੱਜ ਗਏ, ਹੁਣ ਤਾਂ ਖੜਾ ਆ ਦੇ।
ਚਾਚੀ, 4 ਵੱਜ ਕੇ, ਹੁਣ ਤਾਂ ਉੱਠ ਖੜ।
ਉੱਠ ਖੜਦੀ ਆ, ਤੁਹਾਨੂੰ ਤਾਂ ਮੈਂ ਹੀ ਦਿਸਦੀ ਆ ਪਈ। ਆ ਵੀ ਦੇਖ ਲੈ, ਮਾਂ ਵਰਗੀ ਹੋ ਰਹੀ ਆ, ਬਿੰਦ ਚ ਆ ਜਾਂਦੀ ਆ ਚਮਚੀ। ਕੀ ਗੱਲ ਆ? ਮੈਂ ਇੰਨੀ ਸੁੱਤੀ ਨਹੀਂ ਸੀਗੀ, ਮੈਨੂੰ ਸਾਰਾ ਸੁਣੀ ਜਾਂਦਾ ਸੀਗਾ। ਤੇ ਉਹ ਆਈ ਸੀ ਆਂਟੀ, ਕੀ ਗੱਲਾਂ ਕਰਦੇ ਸੀ?
ਅੱਛਾ, ਹਾਂ,
ਸਾਰਾ ਮੇਰੀ ਚੁਗਲੀ ਕਰੀ ਜਾਂਦੇ ਹੋਗੇ।
ਤੇ ਹਾਂ, ਚੁਗਲੀਆਂ ਤੈਨੂੰ ਪਤਾ ਲੱਗ ਗਿਆ।
ਤੇ ਮੈਨੂੰ ਸੁਣੀ ਸਾਰਾ ਜਾਂਦਾ ਸੀ ਬੀਬੀ।
ਹਾਂ ਬੇਬੇ, ਤੂੰ ਜਾਣ ਕੇ ਮਸਲੀ ਪਈ ਸੀ।
ਸਾਰਾ ਦਿਨ ਉਹਨੂੰ ਹੱਥਾਂ ਤੇ ਚੱਕੀ ਰੱਖਦੇ ਹੋ, ਕੀ ਗੱਲ ਆ?
ਤੇ ਉਹਨਾਂ ਹੱਥਾਂ ਚੱਕਣ ਨੂੰ ਉਹ ਤੜਕੇ ਲੱਗੀ ਐ, ਤੇ ਤੂੰ ਤਾਂ ਵੀ ਮਗਰੋਂ ਲੀੜੇ ਨੀ ਧੋਣ ਦਿੱਤੇ ਨਾ ਤਾਂ।
ਤੇ ਫਿਰ ਉਹ ਹੱਥੀ ਧੋ ਲੂ ਨਾ, ਹੀ ਕਿਹਾ ਸੀ ਹੱਥੀ ਧੋ ਲੈ। ਇੰਨੇ ਕਿੰਨੇ ਕੱਪੜੇ ਸੀਗੇ, ਚਾਰ ਸੂਟ ਸੀਗੇ।
ਠੀਕ ਹੈ, ਮਸ਼ੀਨ ਚ ਧੋ ਲੈਣੀ, ਕਿੱਡੀ ਕੁ ਵੱਡੀ ਗੱਲ।
ਮਸ਼ੀਨ ਤੇ ਤਾਂ ਇੰਨਾ ਨਾ ਸਰਫ ਪੈਂਦਾਗਾ, ਤੇ ਹੱਥੀ ਧੋਤੇ ਛੇਤੀ ਧੋਤੇ ਜਾਂਦੇ।
ਅੱਛਾ,
ਸਾਰਾ ਦਿਨ ਤੂੰ ਉਹਦੀ ਪੂਛ ਪੂਛ ਕਰੀ ਜਾਂਦੀ ਆ, ਸਾਰਾ ਦਿਨ ਹੀ ਨੀ ਪੂਛ ਪੂਛ ਕਰੀ ਜਾਂਦੀ। ਕਦੇ ਮੇਰੀ ਗੱਲ ਕੀਤੀ ਹੈ, ਮੇਰੀ ਮੇਰ ਦੀ ਗੱਲ ਕੀਤੀ ਆ?
ਤੇਰੀ ਕਰਦੀ ਆ ਮੇਰ, ਮੇਰ ਤੋਂ ਬਣਾ ਤਾਂ ਨੀ ਤੂੰ ਹੈਗੀ ਹੁਣ।
ਹਾਂ, ਸਾਰਾ ਦਿਨ ਆਏਂ ਬਚੀ ਜਾਣਗੇ, ਪਤਾ ਨੀ ਇਹਦੇ ਮੁੰਡੇ ਉੱਥੇ ਪੜਨ ਲਾ ਰੱਖੇ ਨੇ।
ਹਾਂ,
ਉਹ ਤਾਂ ਕੁੜੀ ਲਾ ਦੋ, ਲਾ ਦੋ ਕੁੜੀ, ਤੁਸੀਂ ਲਾ ਦੋ ਕੁੜੀ।
ਨਹੀਂ ਨਾ ਤਰੀਕਾ ਕਰਿਆ ਕਰੋ ਤੁਸੀਂ, ਇੰਨਾ ਨਾ ਉਹ ਕਰਿਆ ਕਰੋ।
ਸਾਰਾ ਦਿਨ ਮੇਰੀ ਨਾ ਇੰਨੀ ਨੀ ਉਹ ਕਰਿਆ ਕਰ।
ਹਾਂ, ਆਂਢ ਗੁਆਂਢ ਕੰਧਾਂ ਨਾਲ ਲੱਗ ਲੱਗ ਕੇ ਸੁਣਦੇ ਆ।
ਤੇ ਸੁਣੀ ਆ ਨਾ, ਤੇ ਚਾਚੀ ਹੈਗੀ, ਚਾਚੀ ਦੀ ਨੂੰਹਾਂ ਬਥੇਰਾ ਕਰਦੀਆਂ ਨੇ। ਉੱਥੋਂ ਤੋਂ ਚੱਕ ਕੇ ਮੁੰਡਾ ਚੱਕ ਕੇ ਇੱਧਰ ਤਲਿਆ ਆਉਂਦੀ ਹੈਗੀ, ਉਹਦੇ ਵੀ ਪੈਂਦੀਆਂ ਬਥੇਰੀਆਂ।
ਇਹਨਾਂ ਦੇ ਇੱਥੇ ਇੱਥੇ ਆ ਕੇ ਤਾਂ ਉਹ ਐਂ ਕਰਦੀ ਆ।
ਉਹ ਤਾਂ ਹੁੰਦੀਆਂ ਹੁਣ ਉਹੀ ਗੱਲ, ਉਹ ਆ ਜਾਂਦੇ, ਚੱਲ ਆਪਾਂ ਕਿਉਂ ਮਾੜੀ ਅੱਖੀ ਉਹਨੂੰ।
ਇੱਥੇ ਆ ਕੇ ਤਾਂ ਹੈਗਾ ਮੇਰੇ ਨੂੰਹਾਂ ਐਂ ਕਰਦੇ, ਮੇਰੀ ਮੈਂ ਨਾ ਐਂ ਕਰਦੇ, ਮੈਨੂੰ ਨੂੰਹਾਂ ਸਾਰੀ ਗੱਲ ਦੱਸੀ ਹੈਗੀ। ਘਰੇ ਉਹਦੇ ਕੋਲੋਂ ਕਿੰਨੇ ਕੀ ਮਿਲਦੀਆਂ ਨੇਗੀਆਂ? ਤੈਨੂੰ ਤਾਂ ਹੁਣ ਰੋਟੀ ਮਿਲੀ ਤਾਂ ਜਾਂਦੀ ਹੈਗੀ, ਤੈਨੂੰ ਬੈਠੀ ਨੂੰ ਮਿਲਦੀ ਆ।
ਤੇ ਮਿਲੀ ਜਾਂਦੀ ਆ, ਮੈਂ ਕਹਿੰਦੀ ਹਾਂ ਤੁਸੀਂ ਆਪਦੇ ਏਕਾ ਰੱਖ ਲਓ।
ਇੱਕ ਹੁਣ ਏਕਾ ਤਾਂ ਹੈਗਾ, ਹੋਰ ਕਿਵੇਂ ਏਕਾ ਹੁੰਦਾਗਾ?
ਬਸ ਵੀ ਰਲ ਕੇ ਕੰਮ ਕਰ ਲਿਆ ਕਰੋ, ਫਾਇਦਾ ਨੀ।
ਰਲ ਕੀ ਕਰਦੇ ਆਂਗੇ ਕੰਮ, ਹੋਰ ਕੀ ਕਰਦਾ? ਇੰਨਾ ਕਿੰਨਾ ਕੁ ਕੰਮ ਆਗਾ ਜੇ ਉਹ ਕਰ ਲੂ ਫਿਰ ਘਸਦੀ ਆ ਨਾ, ਉਹ ਘਸਦੀ ਆ ਜੇ ਕਰ ਲੂ ਵੀ ਕੰਮ।
ਉਹ ਤਾਂ ਸਾਹ ਹੀ ਨਹੀਂ ਕੱਢਣ ਦਿੰਦੀ ਗੀ, ਸਾਹ ਹੀ ਨਹੀਂ ਕੱਢਣ ਦਿੰਦੀ ਮੈਨੂੰ। ਤੇ ਤੂੰ ਕਿਹੜਾ ਘਰ ਜਾਏਂਗੀ?
ਤੇ ਮੈਂ ਕਰਦੀ ਆ, ਮੈਂ ਘਸਦੀ ਨੂੰ ਕਹੇ ਨੀ ਮੈਂ ਕੰਮ ਨਹੀਂ ਕਰਦੀ ਹੈਗੀ।
ਹਾਂ, ਆਏ ਨਾ ਤਾਂ ਚਾਹ ਦੀ ਘੁੱਟ ਕਰੀ ਐ, ਤੂੰ ਕਰ ਲੈ।
ਸਾਰਾ ਦਿਨ ਉਹਦੀ ਪੂਛ ਪੂਛ ਕਰੀ ਜਾਂਦੀ, ਸਾਰਾ ਦਿਨ ਨਹੀਂ ਕਰੀ ਜਾਂਦੀ ਹੈਗੀ।
ਕੁੜੇ ਪੂਸ ਪੂਸ ਮੈਂ ਤੇਰੀ ਕਿਹੜਾ ਕਰਦੀ ਨੀ।
ਕੀ ਕਰਦੀ ਆ? ਕਦੇ ਮੇਰੇ ਹੱਕ ਦੀ ਗੱਲ ਕੀਤੀ ਆ?
ਕੋਈ ਤੇਰੇ ਚਿੱਤ 'ਚ ਵਹਿਮ ਹੈ।
ਮੈਨੂੰ ਤਾਂ ਸਾਰਾ ਵਹਿਮ ਦਾ ਵਹਿਮ ਨਹੀਂ, ਸਾਹਮਣੇ ਦਿਸੀ ਜਾਂਦਾ।
ਹਾਂ,
ਪਹਿਲਾਂ ਮੈਂ ਚਾਚੀ ਕੋਲੇ ਸਾਰੇ ਤੂੰ ਗੱਲਾਂ ਕਰੀ ਜਾਂਦੀ ਸੀ, ਮੈਨੂੰ ਸਾਰਾ ਸੁਣੀ ਜਾਂਦਾ ਸੀ ਬੀਬੀ।
ਜੇ ਤੂੰ ਮੈਨੂੰ ਐਡੀ ਕੋਈ ਉਹ ਤਾਂ ਨਹੀਂ, ਵਿਆਹ ਕੇ ਤੈਨੂੰ ਲਿਆਂਦਾ, ਵਿਆਹ ਕੇ ਉਹਨੂੰ ਲਿਆਂਦਾ। ਬਸ।
ਉਹ ਆਏ ਆ, ਉਹ ਆਏ ਆ ਤੇ ਜਵਾਕ ਪੜ ਕੇ ਲੈ।
ਚੱਲ ਕਿਉਂ ਲੜੀ ਜਾਂਦੀ ਦੀਦੀ, ਫੇਰ ਕੀ ਹੋਇਆ ਹੈ? ਮੈਂ ਆਪ ਹੀ ਧੋ ਲੂ ਕਰੂੰਗੀ, ਹੱਥ ਹੀ ਧੋ ਲਾ ਕਰਾਂਗੀ ਬਸ।
ਤੂੰ ਤਾਂ ਜਾਣ ਕੇ ਕਰਦੀ ਆ, ਤੂੰ ਇਹਦੇ ਮੂਹਰੇ ਬਣਦੇ ਨਰਮ, ਐਨੀ ਤੂੰ ਨਰਮ ਹੈ ਨਹੀਂ ਜਿੰਨੀ ਤੂੰ ਬਣੀ ਜਾਂਦੀ ਆ। ਹਾਂ, ਇੰਨੀ ਨੀ ਨਰਮ ਹੈਗੀ ਤੂੰ।
ਕਿਉਂ ਆ ਕੁੜੀ ਜਵਾਕੜੀ ਵਿਚਾਰੀ ਕਿਵੇਂ ਕਰੀ ਜਾਂਦੀ।
ਹਾਂ।
ਦੱਸ
ਫਿਰ ਤੂੰ ਇਹ ਗੱਲ ਤਾਂ ਹੋਈ ਹੁੰਦੀ ਹੈਗੀ, ਸਾਰਾ ਦਿਨ ਜਿੰਨੀ ਨਰਮ ਇਹ ਚਰ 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 ਕਰਦੀ ਹੈਗੀ ਤੇਰੇ ਕੋਲੇ, ਸਾਰਾ ਦਿਨ ਚੁਗਲੀਆਂ ਕਰਦੀ ਆ ਇਹ।
ਕੀ ਚੁਗਲੀਆਂ ਕਰਤੀਆਂ?
ਹਾਂ, ਤੈਨੂੰ ਆ ਪੁੱਛ ਮੂੰਹ ਤੇ ਬੁਲਾ ਇਹਨੂੰ ਮੂੰਹ ਤੇ, ਸਾਰਾ ਦਿਨ ਕਰਦੀ ਨੀ ਹੈਗੀ।
ਹਾਂ, ਉਰੇ ਆ ਨੀ ਨੀ ਕਰਨ ਲੱਗ ਗਈ ਜੋਤ।
ਬੁਲਾ ਲਾ
ਹਾਂਜੀ।
ਹਾਂ, ਤੂੰ ਕੀ ਕੀ ਚੁਗਲੀਆਂ ਕਰੀਆਂ?
ਤੇ ਬੁਲਾ।
ਮੈਂ ਤਾਂ ਕੋਈ ਕਰੀ ਨਹੀਂ, ਉਹ ਆਂਟੀ ਆਈ ਸੀ, ਉਹ ਕਰਦੀ ਸੀ, ਉਹ ਸੁਣਦੀ ਪਈ ਸੀ, ਮੈਂ ਤੁਹਾਡੇ ਕੋਲ
ਹਾਂ,
ਮੈਨੂੰ ਸਾਰਾ ਪਤਾ ਜੋ ਤੇ ਤੂੰ ਸਾਰੀਆਂ ਤੂੰ ਚੁਗਲੀਆਂ ਕਰਦੀ, ਸਾਰਾ ਦਿਨ ਸੁਣ ਕੇ।
ਬੈਠੀ ਵੀ ਨਹੀਂ।
ਮਾੜੀ ਜਿਹੀ ਮੈਂ ਗੱਲ ਸੁਭਾਅ ਕੀ ਕਰਦੀ ਆ, ਚੱਲ ਆਪਾਂ ਗੱਲ ਕਰ ਲੈਂਦੇ ਆ, ਫਿਰ ਕੀ ਹੁੰਦਾ, ਇੱਕ ਦੂਜੇ ਨੂੰ ਰੁੱਖਾ ਬੋਲ ਪਾਨੇ। ਤੂੰ ਜਾ ਕੇ ਬੀਬੀ ਕੋਲੇ ਚੁਗਲੀ, ਉਹ ਆ ਜਾਂਦੀ ਚਾਚੀ ਲਵੇ ਜਰਕਦੇ ਨੇ।
ਮੈਂ ਤਾਂ ਕੋਈ ਚੁਗਲੀਆਂ ਨਹੀਂ ਕੀਤੀ। ਜੇ ਤੂੰ ਫੌਜੀ ਲਕਾਰ ਵਾਲੀ ਹੈਗੀ ਨਾ, ਮੈਨੂੰ ਵੀ ਨਾ ਇੰਨੀ ਨਰਮ ਸਮਝ, ਮੈਂ ਵੀ ਤਿੱਖੀ ਆ, ਠੀਕ ਹੈ ਨਾ?
ਮੈਥੋਂ ਨੀ ਇੰਨੀ ਸਾਡਾ ਪਕਾਈ ਹੁੰਦੀ।
ਐ ਪਕਾਈ ਕਿਉਂ ਨਹੀਂ ਹੁੰਦੀ? ਕਰੇ ਆ ਤੇ ਮੈਂ ਦੱਸੀ
ਸਾਰਾ ਦਿਨ ਮੈਂ ਕੰਮ ਕਰਦੀ ਨਹੀਂ ਹੈਗੀ, ਤੇਰੇ ਨਾਲ ਕੰਮ ਮੈਂ ਕਰਾਉਣੀ ਹੈਗੀ।
ਕੰਮ ਕਰਾਣੀ, ਤੂੰ ਮੈਨੂੰ ਕੀ ਨਰਮ ਸਮਝ ਰੱਖਿਆ? ਜੇ ਮੈਂ ਬੋਲਣ ਲੱਗ ਪਈ ਤਾਂ ਫੇਰ?
ਤੇ ਮੈਂ ਬੋਲਣ ਨੂੰ ਹੁਣ ਤੂੰ ਕੀ ਘੱਟ ਬੋਲਦੀ ਹੈਗੀ? ਬਥੇਰਾ ਚਬਰ ਚਬਰ ਕਰਦੀ ਆ।
ਤੇ ਮੈਂ ਕਿੱਥੇ ਘੱਟ ਬੋਲਦੀ ਨੇ? ਹਾਂ, ਚਬਰ ਚਬਰ ਮੈਂ ਅਜੇ ਤੱਕ ਤਾਂ ਬੋਲੀ ਨਹੀਂ ਸੀ, ਨਰਮ ਸੀ।
ਹਾਂ
ਹੁਣ ਤਾਂ ਮੈਂ ਬੋਲ ਕੇ ਵਿਖਾਵਾਂਗੀ ਫਿਰ ਕਿਵੇਂ ਬੋਲੀਦਾ ਹੁੰਦਾ।
ਹਾਂ, ਮੈਂ ਫਿਰ ਵੱਧ ਘੱਟ ਮੈਂ ਵੀ ਨਹੀਂ ਸੁਣਦੀ ਹੈਗੀ, ਚੁੱਪ ਕਰਕੇ ਬਹਿ ਜਾ ਆਪਦਾ।
ਕਿਉਂ ਤੂੰ ਸਿਰ ਦਿਮਾਗ ਕਰ ਚੱਕਿਆ ਹੈ?
ਹਾਂ ਹਨਾ, ਹੁਣ ਤਾਂ
ਨੀ ਚੁੱਪ ਕਰ ਜੋ।
ਚੁੱਪ
ਦੇਖ ਲਈ, ਦੇਖ ਲਈ
ਅੱਗੇ
ਕੀ ਕਰਦੀ ਐ?
ਹੁਣ, ਹੁਣ ਦੇਖ ਲਈ ਆ ਬੋਲਦੀ ਤੇਰੀ ਨਰਮ।
ਤਾਂ ਇੱਕ ਤੂੰ ਸੀ, ਹੁਣ ਇਹ ਵੀ ਲੱਗ ਗਈ ਤੇ ਲਾ ਲਈ ਤੈਂ। ਮੈਂ ਲਾ ਲਈ, ਤੂੰ ਲਾ ਲਈ।
ਹਾਂ, ਮੈਂ ਲਾ ਲਈ ਆ, ਦੇਖ ਤੇਰੀ ਨਰਮ ਨੂੰ ਮੈਨੂੰ ਕਹਿੰਦੀ ਸੀਗੀ।
ਇਹਨੇ ਕਹਿ ਕਹਿ ਕੇ ਲਾ ਲਿਆ ਸੀ, ਮੈਂ ਤਾਂ ਬਹੁਤ ਜ਼ਿਆਦਾ ਨਰਮ ਸੀ।
ਅੱਗੇ ਜਮਾਂ ਨੀ ਬੋਲਦੀ ਸੀ, ਤੂੰ ਲਾਈ ਐ।
ਸਾਰਾ ਦਿਨ ਇਹ ਤੇਜ਼ ਆ ਗਈ, ਮੈਨੂੰ ਇਹ ਕਹਿਣੀ ਹੁੰਨੀ ਆ।
ਹਾਂ, ਨੀ ਮੇਰਾ ਦਿਮਾਗ ਖਾ ਲਿਆ ਨੀ ਇਹਨਾਂ ਨੇ।
ਹਾਂ, ਹੁਣ ਤੇਰਾ ਦਿਮਾਗ ਖਾ ਲਿਆ, ਹੁਣ ਤੇ ਇਹਦੀ ਮਾੜੀ ਜਿਹੀ ਸੁਣ ਲਈ ਨਾ ਇਹ ਵਾਰ।
ਇਹਨੂੰ ਕਹਿ ਆਪਦਾ ਅੱਡ ਚੁੱਲ੍ਹਾ ਕਰ ਲੈ ਹੋ ਜੇ, ਮੈਂ ਤਾਂ ਨਹੀਂ ਇਹਨੂੰ ਰੱਖਦੀ, ਠੀਕ ਹੈ ਨਾ?
ਪਕਾ ਲਓ
ਨਾ ਮੈਂ ਕੱਪੜਾ।
ਹਾਂ, ਮੈਂ ਕੋਈ ਅੱਡ ਨਹੀਂ ਹੁੰਦੀ ਜੇ ਸੋਚੇ ਤਾਂ ਸਿੱਧੀ ਹੋ ਕੇ ਪਕਾਈ, ਕੀ ਗੱਲ ਆ?
ਹਾਂ, ਮੈਂ ਮੇਰੇ ਤੋਂ ਤੈਨੂੰ ਤੁਹਾਡਾ ਅੰਨ ਪੱਕਦਾ ਫਿਰ। ਦੋ ਤੇਰੇ ਜਵਾਕ ਹੋ ਗਏ, ਇੱਕ ਤੂੰ ਹੋ ਗਈ, ਆਪ ਆਪੇ ਪਕਾ ਲਿਆ ਤੇ ਖਾ ਲਿਆ ਕਰੋ, ਠੀਕ ਹੈ ਨਾ?
ਹਾਂ, ਤੇ ਮੇਰੀਆਂ ਦੋ ਰੋਟੀਆਂ ਪਕਾਉਣੀ ਸਕਦੀ ਆ, ਮੈਂ ਸਾਰਾ ਕੰਮ ਕਰਾਉਣੀ ਆ, ਤਨਖਾਹ ਸਾਡੀ ਖਾਨੀ ਆ ਤੇ ਖਰਚ।
ਹਾਂ, ਤੇ ਚਾਰ ਚਾਰ ਖਾਂਦੇ ਨੇ, ਚਾਰ ਚਾਰ ਤੇਰੇ ਜਵਾਕ ਖਾਂਦੇ ਨੇ, ਅੱਠ ਤੂੰ ਖਾਇਆ।
ਦੋਨੀ ਮੇਰੀ ਗੱਲ ਸੁਣ,
ਹੁਣ ਦੇਖ ਲੈ, ਹੁਣ ਤਾਂ ਮੇਰੀ ਇਹ ਰੋਟੀਆਂ ਵੀ ਗਿਣਦੀ ਆ, ਤਨਖਾਹ ਸਾਰਾ ਕੁਛ ਖਰਚਾ ਤਾਂ ਮਸੀ ਕਰ ਦਿਆਂਗੇ। ਇਹ ਲਿੱਚ ਸਾਰਾ ਦਿਨ ਕਰੀ ਜਾਂਦੇ ਖੇਤੀ ਚ ਕੀ।
ਦੋਨੀ ਨਾ ਪਕਾਇਆ ਕਰੋ।
ਦੋਨੇ ਨਾ ਪਕਾਇਆ ਕੋਈ ਖੇਤੀ 'ਚ ਬਚਦਾ ਕੀ ਆ?
ਹਾਂ।
ਬਚਦਾ ਕੁਛ ਖੇਤੀ 'ਚ? ਤੂੰ ਦਿੱਤਾ ਕੁਛ?
ਤੇ ਖੇਤੀ 'ਚ ਤਾਂ
ਕੱਲੀ ਕਣਕ ਬਚੀ ਹੈਗੀ, ਉਹ ਵੀ ਕੁਛ ਸਾਰੀ ਆੜਤੀ ਸਿੱਟਤੀ।
ਖਾਂਦੀ ਵੀ ਉਹੀ ਹੈ ਕਣਕ।
ਖਾਨੇ ਆ ਕਿ ਖਰਚਾ ਨਹੀਂ ਦਿੰਦੇ ਵੀ ਸਾਰਾ ਖਰਚਾ ਆਉਂਦਾਗਾ। ਇਹ ਸਭ ਕਰਦੀ ਆ, ਰਾਜਾ ਸੂਟ ਪਾਉਂਦੀ ਆ ਨਾ ਜਿਹੜੇ ਆ ਸਾਡੀ ਤਨਖਾਹ ਦੀ ਪਾਉਂਦੀ ਹੈਗੀ ਤੇ ਆਪਦੇ ਘਰ ਵਾਲੇ ਤੋਂ ਪਾ ਲਿਆ ਕਰੇ।
ਜਿਹੜੇ ਪਾਣੀ ਨਾ ਲਿਆ ਕੇ ਦਿੱਤੇ ਕਰੋ, ਆਦਾ ਅੱਡ ਪਕਾ ਲੈ, ਠੀਕ ਹੈ ਨਾ?
ਹਾਂ ਹਾਂ, ਤੂੰ ਪਕਾਉਣੀ ਆ ਪਕਾ ਲਈ ਅੱਡ ਭੈਣੇ, ਮੈਂ ਤਾਂ ਨਾ ਪਕਾਵਾਂ ਅੱਜ ਤੇ ਨਾ ਪਕਾਵਾਂ ਕੱਲ।
ਨਹੀਂ, ਪੂਰੀ ਵੀ ਹੋ ਜਾਣ ਜਾਂ
ਹਾਂ
ਤੂੰ ਕੀ ਕਰਾ ਹੋਣਾ, ਤੂੰ ਵੀ ਦੱਸ ਨੀ।
ਭੈਣੇ ਛੋਟੇ ਛੋਟੇ ਮੈਂ ਤਾਂ ਅੱਜ ਹੀ ਪਕਾ ਦੂੰ ਆਪਦੇ, ਮੈਂ ਤਾਂ ਕਿਤੇ ਲਾਈ ਨਹੀਂ।
ਹਾਂ, ਹੁਣ ਤੋਰ ਦੇ। ਹਾਂ, ਹੁਣ ਬੋਲਣ ਲੱਗ ਗਈ, ਹੁਣ ਤਾਂ ਪਤਾ ਲੱਗ ਗਿਆ ਤੈਨੂੰ ਵੀ ਇਹ ਬੋਲਦੀ ਆ।
ਹਾਂ,
ਇਹ ਤੇਰੇ ਮੈਂ ਨਹੀਂ ਲਾਈ, ਇਹ ਸਾਰਾ ਬੋਲਦੀ ਬਥੇਰਾ ਗੀ।
ਤੂੰ ਲਾਈ ਐ।
ਇਹ ਤੇਰੇ ਮੂਹਰੇ ਪੁੱਛ ਪੁੱਛ ਕਰਦੀ ਸੀ, ਬਾਹਰ ਦੇਖ ਮੈਨੂੰ ਪੁੱਛ ਕੇ ਦੇਖ ਕਿੰਨਾ ਬੋਲਦੀ ਆ।
ਜਮਾ ਨੀ ਬੋਲਦੀ ਸੀ, ਤੂੰ ਲਾਈ ਐ।
ਹਾਂ,
ਜਦੋਂ ਤੇਰੇ ਐਡਾ ਡੰਡਾ ਲੱਗ ਗਿਆ ਉਹਦੇ ਲੱਗ।
ਮੇਰੇ ਤਾਂ ਆਪ ਹੀ ਲੱਗ ਗਿਆ, ਤੂੰ ਮੈਨੂੰ ਤਾਂ ਕਦੇ ਤੂੰ ਸਰਾਉਣਾ ਹੀ ਨਹੀਂ, ਮੈਨੂੰ ਨਹੀਂ ਸਰਾਉਂਦੀ, ਮੈਂ ਤਾਂ ਹਾਰ ਗਈ ਤੇਰੇ ਮੂਹਰੇ।
ਤੂੰ ਬਸ ਭੈਣੇ, ਖਹਿੜਾ ਛੱਡ ਦੇ ਮੇਰਾ।
ਹਾਂ, ਮੈਂ ਹਾਰ ਗਈ ਬਸ।
ਮੈਨੂੰ ਤਾਂ ਨਾ ਮੈਂ ਤਾਂ ਪਤਾ ਤਾ ਤੂੰ ਨਾਲ
ਹਾਂ, ਬਸ ਬਸ, ਕਿੱਥੇ ਮੇਰ ਕਰ ਕਰ ਤਪਾਇਆ ਸੀ ਨਾ।
ਤੇ ਮੇਰੇ ਆਈਆਂ ਕਰਾਣੀਆਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵਧੀਆ ਵਧੀਆ ਵਿਊ ਦੱਸਿਓ ਵੀ ਕਿੱਦਾਂ ਦੇ ਆਂਦੇ ਤੇ ਵੀਡੀਓ ਕਿਸ ਤਰ੍ਹਾਂ ਲੱਗੀ ਸਾਨੂੰ ਵੀ ਦੱਸਿਓ। ਅਸੀਂ ਹੋਰ ਵੀ ਵੀਡੀਓ ਫਿਰ ਇਸ ਤਰ੍ਹਾਂ ਤਿਆਰ ਕਰਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।